ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਦੋਂ ਦੇ ਰਾਸ਼ਟਰਪਤੀ ਬਣੇ ਨੇ, ਉਦੋਂ ਤੋਂ ਇੱਕ ਤਾਂ ਬਾਰਡਰ ਬੰਦ ਹੈਗੇ ਨੇ, ਕੋਈ ਵੀ ਬਾਰਡਰ ਤੋਂ ਐਂਟਰ ਨਹੀਂ ਕਰ ਰਿਹਾ। ਜੇਕਰ ਕੋਈ ਐਂਟਰ ਕਰ ਵੀ ਰਿਹਾ ਹੈਗਾ ਤਾਂ ਉਸ ਨੂੰ ਜਿਹੜੀ ਹੈ ਕੜੀ ਜਿਹੜੀ ਸਜ਼ਾ ਵੀ ਦਿੱਤੀ ਜਾ ਰਹੀ ਹੈ ਔਰ ਅੰਦਰ ਰੱਖ ਕੇ ਹੀ ਉਹਦੇ ਜਿਹੜੇ ਕੇਸ ਨੇ ਉਸ ਦੀ ਸੁਣਵਾਈ ਕੀਤੀ ਜਾ ਰਹੀ ਹੈ। ਬਹੁਤ ਘੱਟ ਲੋਕ ਨੇ ਜਿਹੜੇ ਅੰਦਰੋਂ ਬਾਹਰ ਆਉਣ ਦੀ ਆਸ ਰੱਖ ਰਹੇ ਹੈਗੇ ਨੇ। ਔਰ ਦੂਜੇ ਪਾਸੇ ਵੀਜ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਅਮਰੀਕਾ ਨੇ ਵੀਜ਼ਾ ਲੈਣ ਵਾਲਿਆਂ ਦੇ ਉੱਪਰ ਵੀ ਬੈਨ ਲਗਾ ਦਿੱਤਾ ਹੈਗਾ। ਜਿਹੜੇ ਦੂਸਰੇ ਦੇਸ਼ਾਂ ਤੋਂ ਲੋਕ ਆਉਣਾ ਚਾਹੁੰਦੇ ਨੇ, ਉਹ ਵੀ ਹੁਣ ਅਮਰੀਕਾ ਦੇ ਵਿੱਚ ਦਾਖਲ ਨਹੀਂ ਹੋ ਸਕਣਗੇ। ਚੁਗਾਵਾਂ ਸਾਹਿਬ ਕੋਲ ਲੈਨੇ ਇਸ ਖਬਰ ਦੀ ਜ਼ਿਆਦਾ ਜਾਣਕਾਰੀ।
ਬਿਲਕੁਲ ਚੰਨ ਸਾਹਿਬ, ਜੇ ਆਪਾਂ ਗੱਲ ਕਰੀਏ ਅਮਰੀਕਾ ਦੇ ਵੀਜ਼ੇ ਬਾਰੇ, ਹੁਣ ਜਿਹੜਾ ਅਮਰੀਕਾ ਦਾ ਇਮੀਗ੍ਰੇਸ਼ਨ ਵਿਭਾਗ ਹੈ ਉਹ ਬਹੁਤ ਵੱਡੀ ਸਖਤਾਈ ਕਰਨ ਜਾ ਰਿਹਾ। ਉਹ ਸਖਤਾਈ ਹੋ ਰਹੀ ਹੈ ਵੀਜ਼ਾ ਐਪਲੀਕੇਸ਼ਨ ਤੇ। ਇਹ ਇੱਕ ਖਬਰ ਜਿਹੜੀ ਆ ਬਹੁਤ ਹੀ ਜਿਹੜੀ ਕਹਿ ਲਓ ਕਿ ਅਚਨਚੇਤ ਆਈ ਹੈ, ਕਿਉਂਕਿ ਇਸ ਪਾਸੇ ਨਾ ਪਹਿਲਾਂ ਕਿਸੇ ਇਮੀਗ੍ਰੇਸ਼ਨ ਵਿਭਾਗ ਨੇ ਕਦੀ ਕੋਈ ਇਹੋ ਜਿਹੀ ਕਾਰਵਾਈ ਕੀਤੀ ਹੈ ਤੇ ਨਾ ਕਦੇ ਸੁਣੀ ਸੀ। ਉਹ ਇਹ ਖਬਰ ਹੈ ਕਿ ਜਿੱਦਾਂ ਮੰਨ ਲਓ ਆਪਣੇ ਜਿਹੜੇ ਭਾਰਤੀ ਲੋਕ ਹੈ ਉਹ ਪਹਿਲਾਂ ਕੈਨੇਡਾ ਦਾ ਵੀਜ਼ਾ ਲੈਂਦੇ ਆ ਜਾਂ ਇਦਾਂ ਕਹਿ ਲਓ ਕਿ ਯੂਕੇ ਜਾਂਦੇ ਆ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂਦੇ ਆ, ਤੇ ਉੱਥੇ ਜਾ ਕੇ ਉਹ ਫਿਰ ਜਿਹੜੀ ਅਮਰੀਕਾ ਦੀ ਐਮਬੈਸੀ ਆ ਉੱਥੇ ਪੇਸ਼ ਹੋ ਕੇ ਆਪਣਾ ਵੀਜ਼ਾ ਜਿਹੜਾ ਉਹ ਲੈ ਲੈਂਦੇ ਨੇ, ਥੋੜਾ ਜਿਹਾ ਆਸਾਨੀ ਨਾਲ ਮਿਲ ਵੀ ਜਾਂਦਾ। ਖਾਸ ਕਰਕੇ ਆਪਾਂ ਕੈਨੇਡਾ ਵਿੱਚ ਤਾਂ ਆਮ ਹੀ ਸੁਣਿਆ ਕਿ ਕਿਸੇ ਦੇ ਕੋਈ ਪੇਰੈਂਟਸ ਆਏ ਆ ਜਾਂ ਕੋਈ ਕਿਸੇ ਦੀ ਫੈਮਿਲੀ ਉੱਥੇ ਆਈ ਆ ਤੇ ਉੱਥੇ ਆਣ ਕੇ ਬਾਅਦ ਥੋੜਾ ਚਿਰ ਰਹਿ ਕੇ ਤੇ ਅਮਰੀਕਾ ਦਾ ਵੀਜ਼ਾ ਅਪਲਾਈ ਕੀਤਾ ਤਾਂ ਉਹ ਕਾਫੀ ਹੱਦ ਤੱਕ ਉੱਥੇ ਜਿਹੜੀ ਵੀਜ਼ਾ ਗ੍ਰਾਂਟ ਹੋਣ ਦੀ ਆਸ ਹੁੰਦੀ ਹੈ ਤੇ ਮਿਲਦੇ ਵੀ ਆ ਵੀਜ਼ੇ। ਹੁਣ ਅਮਰੀਕਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਇਸ ਬਾਰੇ ਬਹੁਤ ਵੱਡਾ ਸਖਤ ਫੈਸਲਾ ਲੈ ਲਿਆ। ਉਹ ਫੈਸਲਾ ਇਹ ਲਿਆ ਆ ਕਿ ਹੁਣ ਕੋਈ ਵੀ ਬੰਦਾ, ਖਾਸ ਕਰਕੇ ਜਿਹੜੇ ਹੁਣ ਆਪਣੇ ਇੰਡੀਅਨ ਲੋਕ ਹੈ, ਉਹਨਾਂ ਨੇ ਕਿਹਾ ਆ ਕਿ ਜਿਹੜੀ ਕੰਟਰੀ ਦੇ ਤੁਸੀਂ ਰਹਿਣ ਵਾਲੇ ਹੋ, ਆਪਾਂ ਗੱਲ ਕਰਦੇ ਹਾਂ ਭਾਰਤ ਦੀ, ਕਿ ਜੇ ਤੁਸੀਂ ਭਾਰਤ ਦੇ ਰਹਿਣ ਵਾਲੇ ਆ, ਤੁਸੀਂ ਯੂਕੇ ਦਾ, ਕੈਨੇਡਾ ਦਾ, ਆਸਟ੍ਰੇਲੀਆ ਦਾ, ਨਿਊਜ਼ੀਲੈਂਡ ਦਾ ਤੁਹਾਡੇ ਕੋਲ ਵੀਜ਼ਾ ਆ, ਤੁਸੀਂ ਉੱਥੇ ਘੁੰਮਣ ਫਿਰਨ ਗਏ ਆ, ਤੇ ਬਾਈ ਜੀ ਹੁਣ ਤੁਸੀਂ ਅਮਰੀਕਾ ਦਾ ਵੀਜ਼ਾ ਨਹੀਂ ਲੈ ਪਾਓਗੇ। ਇਹਨਾਂ ਨੇ ਹੁਣ ਸਖਤਾਈ ਕਰ ਦਿੱਤੀ ਹੈ ਔਰ ਇਹਦੇ ਉੱਤੇ ਬਹੁਤ ਕਹਿ ਲਓ ਕਿ ਅਰਜੈਂਟ ਐਕਸ਼ਨ ਲੈ ਲਿਆ ਕਿ ਇਹ ਵੀਜ਼ੇ ਹੁਣ ਬੰਦ ਕਰ ਦਿੱਤੇ ਗਏ ਆ, ਕਿ ਹੁਣ ਤੁਸੀਂ ਜੇ ਚਾਹੋ ਕਿ ਅਸੀਂ ਕੈਨੇਡਾ ਜਾ ਕੇ ਤੇ ਉੱਥੇ ਜਾ ਕੇ ਵੀਜ਼ਾ ਲੈ ਲਾਂਗੇ, ਕਿਉਂਕਿ ਇੰਡੀਆ ਦੇ ਵਿੱਚ ਖਾਸ ਕਰਕੇ ਅਮਰੀਕਾ ਦੇ ਵੀਜ਼ਾ ਰੇਟ ਜਿਹੜੀ ਆ ਉਹ ਬਹੁਤ ਲੋ ਹੈ, ਬਹੁਤ ਘੱਟ ਤੁਹਾਨੂੰ ਵੀਜ਼ਾ ਜਿਹੜਾ ਗ੍ਰਾਂਟ ਹੁੰਦਾ ਹੈ, ਕਿਉਂਕਿ ਉੱਥੇ ਇੱਕ ਤਾਂ ਭੀੜ ਬਹੁਤ ਹੈ ਔਰ ਤੁਹਾਨੂੰ ਜਿਹੜੀਆਂ ਐਪਲੀਕੇਸ਼ਨਾਂ ਲਾਉਣ ਵਾਸਤੇ ਜਿਹੜੀ ਅਪੁਆਇੰਟਮੈਂਟ ਲੈਣੀ ਹੁੰਦੀ ਹੈ ਉਹ ਕਿਤੇ ਛੇਤੀ ਨਹੀਂ ਮਿਲਦੀ, ਲੋਕਾਂ ਨੂੰ ਸਾਲ-ਸਾਲ 2-2 ਸਾਲ ਜਿਹੜੇ ਵੇਟਿੰਗ ਵਿੱਚ ਰਹਿਣਾ ਪੈਂਦਾ।
ਭਾਵੇਂ ਉੱਥੇ ਅੰਬੈਸੀਆਂ ਬਹੁਤ ਨੇ, ਦਿੱਲੀ ਹੈ, ਬੰਬੇ ਹੈ, ਕੈਲਕਟਾ ਆ ਜਾਂ ਹੋਰ।
ਜਿੱਦਾਂ ਚੁਣਾਵ ਸਾਹਿਬ, ਜਿੱਦਾਂ ਕੈਨੇਡਾ ਤੋਂ ਪਹਿਲਾਂ ਆ ਜਾਂਦੇ ਸੀਗੇ ਅਮਰੀਕਾ ਦੇ ਵਿੱਚ ਕਿ ਬਈ ਕੈਨੇਡਾ ਚਲ ਜਾਂਦੇ ਆ, ਉੱਥੋਂ ਅਮਰੀਕਾ ਦਾ Visa ਈਜ਼ੀ ਮਿਲ ਜਾਂਦਾ ਹੈ, ਉਹ ਹੁਣ ਬੰਦ ਹੋ ਗਿਆ ਕੰਮ ਫਿਰ?
ਬਿਲਕੁਲ ਜੀ, ਉਹਨਾਂ ਨੇ ਸਟਾਪ ਕਰ ਦਿੱਤਾ ਹੈ। ਇਹੋ ਮੈਂ ਦੱਸ ਰਿਹਾ ਕਿਉਂਕਿ ਇੰਡੀਆ ਦੇ ਵਿੱਚ, ਭਾਰਤ ਵਿੱਚ ਬੜੇ ਏਜੰਟ ਜਿਹੜੇ ਆ ਉਹ ਇਸ ਚੀਜ਼ ਤੇ ਬਹੁਤ ਮੋਟੀ ਕਮਾਈ ਕਰ ਰਹੇ ਆ ਜੀ। ਪਹਿਲਾਂ ਤੁਹਾਨੂੰ ਕੈਨੇਡਾ ਦਾ Visa ਲਵਾ ਦਿੰਦੇ ਆ, ਜਾਂ ਕਹਿ ਲਓ ਕਿ ਨਿਊਜ਼ੀਲੈਂਡ, ਆਸਟ੍ਰੇਲੀਆ ਦਾ Visa ਲਵਾ ਦਿੰਦੇ ਆ, ਯੂਕੇ ਦਾ Visa ਲਵਾ ਦਿੰਦੇ ਆ, ਉੱਥੇ ਜਾ ਕੇ ਤੁਸੀਂ ਅਮਰੀਕਾ ਦੀ ਐਮਬੈਸੀ ਵਿੱਚ ਪੇਸ਼ ਹੋ ਕੇ ਅਮਰੀਕਾ ਦਾ Visa ਲੈ ਲਿਓ ਤੇ ਅਸੀਂ ਤੁਹਾਡੇ ਕੋਲੋਂ ਇੰਨੇ ਪੈਸੇ ਲਵਾਂਗੇ। ਉਹ ਹੁਣ ਚੀਜ਼ਾਂ ਹੋ ਗਈਆਂ ਬਾਈ ਜੀ ਸਾਰੀਆਂ ਬੰਦ। ਹੁਣ ਉਹ ਕਹਿੰਦੇ ਆ ਵੀ ਤੁਸੀਂ ਜਿਹੜੀ ਕੰਟਰੀ ਦੇ ਵਸਿੰਦੇ ਆ, ਆਪਣੀ ਕੰਟਰੀ ਦੇ ਵਿੱਚ ਜਾ ਕੇ Visa ਅਪਲਾਈ ਕਰੋ, ਤੁਹਾਨੂੰ Visa ਜਿਹੜਾ ਆ ਉੱਥੋਂ ਹੀ ਇਸ਼ੂ ਹੋਊਗਾ। ਜੇ ਉਹ Visa ਦੇਣਾ ਚਾਹਣਗੇ ਤਾਂ ਤੁਹਾਨੂੰ Visa ਮਿਲੇਗਾ, ਨਹੀਂ ਤਾਂ ਤੁਹਾਨੂੰ ਨਹੀਂ ਮਿਲੇਗਾ। ਹੁਣ ਇਸ ਖਬਰ ਦੇ ਨਾਲ ਬੜੇ ਲੋਕਾਂ ਨੂੰ ਜਿਹੜਾ ਆ ਉਹ ਧੱਕਾ ਲੱਗਣਾ ਹੈ, ਕਿਉਂਕਿ ਬੜੇ ਲੋਕ ਜਿਹੜੇ ਆ ਉਹ ਇਸੇ ਆਸ ਤੇ ਬੈਠੇ ਸੀ ਕਿ ਜੇ ਇੰਡੀਆ ਤੋਂ Visa ਨਹੀਂ ਮਿਲਦਾ ਤੇ ਫਿਰ ਆਪਾਂ ਕੈਨੇਡਾ ਚਲੇ ਜਾਂਦੇ ਆ, ਯੂਕੇ, ਆਸਟ੍ਰੇਲੀਆ ਵਗੈਰਾ, ਉਧਰ ਜਰਮਨ ਵਗੈਰਾ ਚਲੇ ਜਾਂਦੇ ਆ, ਯੂਰਪ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਾਂ Visa ਲੈਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਚੀਜ਼ ਜਦੋਂ ਹੁਣ ਸਾਹਮਣੇ ਆਈ ਹੈ ਤਾਂ ਮੈਨੂੰ ਲੱਗਦਾ ਆ ਕਿ ਕੋਈ ਨਾ ਕੋਈ ਖਾਸ ਇਹੋ ਜਿਹਾ ਬੰਦਾ ਜਿਹੜਾ ਆ ਇਮੀਗ੍ਰੇਸ਼ਨ ਵਿਭਾਗ ਵਿੱਚ ਬੈਠਾ ਆ, ਜਿਹੜਾ ਖਾਸ ਕਰਕੇ ਇਹੋ ਜਿਹੀਆਂ ਅੰਦਰੂਨੀ ਜਾਣਕਾਰੀਆਂ ਦੇ ਰਿਹਾ ਵੀ ਕਿੱਥੇ ਕਿੱਥੇ ਲੂਪ ਹੋਲ ਹੈਗੇ ਆ, ਕਿੱਥੋਂ ਕਿੱਥੋਂ ਲੋਕ ਜਿਹੜੇ ਆ ਇਮੀਗ੍ਰੇਸ਼ਨ ਨੂੰ ਯੂਜ਼ ਕਰਕੇ ਤੇ ਅਮਰੀਕਾ ਦੇ ਵਿੱਚ ਐਂਟਰ ਕਰਦੇ ਆ। ਸੋ ਇਹ ਪਹਿਲਾਂ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਕਿੰਨੀਆਂ ਈਜੀ ਸੀਗੀਆਂ, ਕਿੰਨੀਆਂ ਸੌਖੀਆਂ ਸੀਗੀਆਂ। ਤੇ ਨਾਲ ਨਾਲ ਮੈਂ ਇਹ ਵੀ ਗੱਲ ਕਰਦਾ ਜਾਵਾਂ ਕਿ ਹੁਣ ਇਹ ਕੀ ਹੋਇਆ ਕਿ ਜਿਹੜਾ EB5 visa ਸੀ ਨਾ, EB5 ਜਿਹੜਾ ਬਿਜ਼ਨਸ Visa ਸੀ, ਉਹ ਵੀ ਇਹਨਾਂ ਨੇ ਬੰਦ ਕਰਤਾ। ਕਿਉਂ ਉਹ ਬੰਦ ਕਿਉਂ ਕੀਤਾ ਹੈ? ਉਹਦਾ ਇੱਕ ਮੇਨ ਕਾਰਨ ਹੈਗਾ ਆ ਕਿ ਜਿਹੜਾ ਟਰੰਪ ਸਾਹਿਬ ਨੇ ਪਿੱਛੇ ਜੇ ਗੋਲਡਨ Visa ਚਾਲੂ ਕੀਤਾ ਸੀਗਾ ਕਿ ਜਿਹਨੇ ਸਾਡੀ ਕੰਟਰੀ ਚ ਆਉਣਾ ਆ, ਇੰਨੇ ਲੱਖ ਡਾਲਰ ਖਰਚੋ, ਗੋਲਡਨ Visa ਲਵੋ ਤੇ ਆ ਜਾਓ। ਭਾਵੇਂ ਸਿਟੀਜ਼ਨ ਉਹ ਚ ਨਹੀਂ ਮਿਲਣੀ, ਪਰ ਤੁਹਾਨੂੰ ਗ੍ਰੀਨ ਕਾਰਡ ਮਿਲੂਗਾ, ਤੁਸੀਂ ਬਿਜ਼ਨਸ ਕਰ ਸਕਦੇ ਆ, ਜਿੱਦਾਂ ਦੁਬਈ ਦੇ ਵਿੱਚ ਲੋਕ ਜਾਂਦੇ ਆ। ਤੇ ਇਸ ਕਰਕੇ ਜਿਹੜਾ ਅੱਗੇ EB5 visa ਇਦਾਂ ਸੀਗਾ ਵੀ ਕੋਈ ਵੀ ਬੰਦਾ ਕਿਸੇ ਵੀ ਕੰਟਰੀ ਵਿੱਚ ਬੈਠਾ ਆਪਣਾ EB5 visa ਜਿਹੜਾ ਬਿਜ਼ਨਸ Visa ਅਪਲਾਈ ਕਰਦਾ ਸੀਗਾ, ਇੱਥੇ ਆਣ ਕੇ ਛੋਟਾ ਮੋਟਾ ਆਪਣਾ ਬਿਜ਼ਨਸ ਖੋਲ੍ਹਦੇ ਸੀਗੇ, ਕੋਈ 4-5 ਲੱਖ ਡਾਲਰ, 10 ਲੱਖ ਡਾਲਰ ਇਨਵੈਸਟਮੈਂਟ ਕਰਦੇ ਸੀਗੇ, ਜਿਹਦੇ ਵਿੱਚ ਕੈਸ਼ ਵੀ ਸੀਗਾ, ਤੁਹਾਡਾ ਐਸੈਟ ਵੀ ਸੀ ਤੇ ਤੁਹਾਡਾ ਲੋਨ ਵੀ ਹੋ ਜਾਂਦਾ ਸੀਗਾ। ਉਹ ਸਾਰੀਆਂ ਚੀਜ਼ਾਂ ਦੇ ਨਾਲ ਤੁਸੀਂ ਜਿਹੜਾ ਆਪਣੇ ਤੇ ਆਪਣੀ ਫੈਮਿਲੀ ਨੂੰ ਇੱਥੇ ਤੁਸੀਂ ਸੈੱਟ ਕਰ ਲੈਂਦੇ ਸੀਗੇ। ਉਹ ਵੀ ਬੰਦ ਕਰਤਾ। ਇਹ ਜਿਹੜਾ ਸੀਗਾ ਟੂਰਿਸਟ Visa, ਇਹ ਤੁਹਾਨੂੰ ਇੱਥੋਂ ਸੌਖਾ ਲੱਭ ਜਾਂਦਾ ਸੀਗਾ ਕੈਨੇਡਾ ਤੋਂ, ਯੂਕੇ ਤੋਂ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ, ਜਿਹੜੀਆਂ ਖਾਸ ਕਰਕੇ ਆਪਣੇ ਭਾਰਤੀ ਲੋਕ ਜਿਹੜੇ ਉੱਥੇ ਜਾਂਦੇ ਸੀਗੇ, ਉੱਥੇ ਜਾ ਕੇ ਅਪਾਇੰਟਮੈਂਟ ਲੈ ਲੈਂਦੇ ਸੀ, ਸੌਖੀ ਅਪਾਇੰਟਮੈਂਟ ਮਿਲ ਜਾਂਦੀ ਸੀ, ਬੜੀ ਛੇਤੀ ਮਿਲ ਜਾਂਦੀ ਸੀ, ਮਹੀਨੇ ਦੇ 1-2 ਮਹੀਨੇ ਦੇ ਵਿੱਚ ਵਿੱਚ ਸਾਰਾ ਕੁਝ ਹੋ ਜਾਂਦਾ ਸੀਗਾ। ਹੁਣ ਇਹਨਾਂ ਨੇ ਉਹ ਸਾਰੀਆਂ ਚੀਜ਼ਾਂ ਦੇ ਉੱਪਰ ਸਟਾਪ ਕਰ ਦਿੱਤਾ ਕਿ ਨਹੀਂ, ਹੁਣ ਜੇ ਤੁਸੀਂ ਅਮਰੀਕਾ ਦਾ Visa ਲੈਣਾ, ਜੇ ਤੁਸੀਂ ਭਾਰਤੀ ਹੋ, ਤੇ ਭਾਰਤ ਵਿੱਚ ਜਾ ਕੇ ਵੀਜ਼ਾ ਲਵੋ, ਜੇ ਚਾਈਨਾ ਤੋਂ ਆ ਤੇ ਚਾਈਨਾ ਤੋਂ ਜਾ ਕੇ ਵੀਜ਼ਾ ਲਵੋ, ਜੇ ਤੁਸੀਂ ਬੰਗਲਾਦੇਸ਼ ਤੋਂ ਆ ਤੇ ਬੰਗਲਾਦੇਸ਼ ਤੋਂ ਜਾ ਕੇ ਵੀਜ਼ਾ ਲਵੋ। ਜੇ ਤੁਸੀਂ ਕੈਨੇਡਾ ਦੇ ਸਿਟੀਜ਼ਨ ਹਾਂ ਜਾਂ ਉੱਥੋਂ ਦੇ ਤੁਸੀਂ ਗ੍ਰੀਨ ਕਾਰਡ ਹੋਲਡਰ ਹੈ, ਉੱਥੋਂ ਦੇ ਪਰਮਾਨੈਂਟ ਹੋਲਡਰ ਹੈ, ਤਾਂ ਤੁਸੀਂ ਕੈਨੇਡਾ ਤੋਂ ਅਮਰੀਕਾ ਦਾ ਵੀਜ਼ਾ ਲੈ ਸਕਦੇ ਆ। ਜੇ ਤੁਸੀਂ ਯੂਕੇ, ਆਸਟ੍ਰੇਲੀਆ ਜਾਂ ਹੋਰਾਂ ਕੰਟਰੀਆਂ ਦੇ ਤੁਹਾਡੇ ਕੋਲ ਪਰਮਾਨੈਂਟ ਕਾਰਡ ਹੈਗੇ ਆ, ਰੈਜ਼ੀਡੈਂਸੀ ਕਾਰਡ ਹੈਗੇ ਆ, ਫਿਰ ਤੁਸੀਂ ਉੱਥੋਂ ਵੀਜ਼ਾ ਅਪਲਾਈ ਕਰ ਸਕਦੇ ਆ। ਪਰ ਜੇ ਤੁਹਾਡੇ ਕੋਲ ਬਾਹਰਲੀਆਂ ਕੰਟਰੀਆਂ ਦਾ ਕੋਈ ਸਟੇਟਸ ਨਹੀਂ ਹੈ, ਤੁਸੀਂ ਟੂਰਿਸਟ ਆਏ ਆ, ਤੇ ਐਜ ਏ ਟੂਰਿਸਟ ਤੁਸੀਂ ਅਮਰੀਕਾ ਦਾ ਵੀਜ਼ਾ ਹੁਣ ਨਹੀਂ ਲੈ ਸਕਦੇ। ਇਹ ਗੇਮ ਜਿਹੜੀ ਹੁਣ ਹੋ ਗਈ ਬੰਦ। ਹੁਣ ਕੋਈ ਵੀ ਉਹਨਾਂ ਨੇ ਐਪਲੀਕੇਸ਼ਨ ਜਿਹੜੀ ਆ ਪ੍ਰੋਸੈਸ ਨਹੀਂ ਕਰਨੀ। ਸੋ ਅਖੀਰਲੀ ਗੱਲ ਇਹੋ ਹੀ ਕਹਿ ਦਿੰਦੇ ਆ ਕਿ ਅਮਰੀਕਾ ਨੇ ਟੂਰਿਸਟ ਨੂੰ ਬਾਹਰ ਦੀਆਂ ਕੰਟਰੀਆਂ ਤੋਂ ਵੀਜ਼ੇ ਦੇਣੇ ਕੀਤੇ ਬੰਦ। ਹੁਣ ਤੁਹਾਨੂੰ ਵੀਜ਼ਾ ਸਿਰਫ ਤੇ ਸਿਰਫ ਆਪਣੀ ਜਿਹੜੀ ਤੁਹਾਡੀ ਜਨਮ ਭੂਮੀ ਹੈਗੀ ਆ, ਜਿਹੜੀ ਤੁਹਾਡੀ ਆਪਣੀ ਕੰਟਰੀ ਹੈ, ਉੱਥੋਂ ਹੀ ਵੀਜ਼ਾ ਮਿਲ ਸਕਦਾ।
ਬਿਲਕੁਲ ਚੁਗਾਵਾਂ ਸਾਹਿਬ, ਦੇਖੋ ਇੱਕ ਪਾਸੇ ਤਾਂ ਟਰੰਪ ਸਾਹਿਬ ਨੇ ਬਾਰਡਰ ਬੰਦ ਕਰਤੇ ਆ, ਕੋਈ ਉਧਰੋਂ ਚਿੜੀ ਨਹੀਂ ਫੜਕਣ ਦੇ ਰਹੇ, ਨਾ ਕੋਈ ਉਧਰੋਂ ਐਂਟਰ ਹੋ ਰਿਹਾ ਹੈਗਾ। ਦੂਜੇ ਪਾਸੇ ਵੀਜ਼ਾ ਦੇ ਵਿੱਚ ਵੀ ਸਖਤੀ ਦੇਖਣ ਨੂੰ ਮਿਲ ਰਹੀ ਹੈ। ਈਵਨ ਦੋ ਕਿ ਜਿਨ੍ਹਾਂ ਦੇ ਮਾਪਿਓ ਦਾ, ਜਿਨ੍ਹਾਂ ਦੇ ਬੱਚੇ ਇੱਥੇ ਨੇ, ਉਹ ਕਹਿੰਦੇ ਵੀ ਚਲੋ ਇੰਡੀਆ ਤੋਂ ਤੁਸੀਂ ਵੀਜ਼ਾ ਲੈ ਲਓ, ਮਾਂ ਪਿਓ ਉਹਨਾਂ ਦੇ ਕੋਈ ਫੰਕਸ਼ਨ ਰੱਖਿਆ ਹੈ, ਉਹਨਾਂ ਨੂੰ ਵੀ ਵੀਜ਼ਾ ਉਧਰੋਂ ਨਹੀਂ ਮਿਲਦਾ ਪਿਆ। ਬਹੁਤ ਜ਼ਿਆਦਾ ਸਖਤਾਈ ਹੋ ਗਈ ਹੈ।
ਬਿਲਕੁਲ ਜੀ, ਸਖਤਾਈ ਹੋ ਗਈ ਹੈ। ਅੱਗੇ ਆਪਾਂ ਆਮ ਹੀ ਸੁਣਦੇ ਸੀਗੇ ਕਿ ਜਿਨ੍ਹਾਂ ਦੇ ਬੱਚੇ ਇੱਥੇ ਰਹਿੰਦੇ ਆ, ਤਕਰੀਬਨ 8-8 10 ਸਾਲ, 15 ਸਾਲ ਤੋਂ ਇੱਥੇ ਰਹਿ ਰਹੇ ਆ, ਪਰ ਮਾਂ-ਬਾਪ ਉੱਥੇ ਇੰਡੀਆ ਬੈਠੇ ਆ ਤੇ ਬਜ਼ੁਰਗ ਹੈਗੇ ਆ, ਉਹ ਆਪਣੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਆ, ਤੇ ਉਹ ਵੀਜ਼ਾ ਅਪਲਾਈ ਕਰਦੇ ਸੀ ਤੇ ਕਿਤੇ ਨਾ ਕਿਤੇ ਵੀਜ਼ਾ ਮਿਲ ਵੀ ਜਾਂਦਾ ਸੀਗਾ, 10 ਸਾਲ ਦਾ ਮਿਲ ਜਾਂਦਾ ਸੀਗਾ, ਚਲੋ ਆਉਣ ਜਾਣ ਹੋ ਜਾਂਦਾ ਸੀ, ਕੋਈ 2-4 ਮਹੀਨੇ ਇੱਥੇ ਰਹਿ ਜਾਂਦੇ ਸੀ, ਚਲੇ ਜਾਂਦੇ ਸੀਗੇ। ਪਰ ਹੁਣ ਜਿਹੜੀਆਂ ਸਖਤਾਈਆਂ ਆ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਗਈਆਂ, ਔਰ ਇਹ ਨਹੀਂ ਕਿ ਉਹਨਾਂ ਦਾ ਕੋਈ ਟਾਈਮ ਬਾਉਂਡ ਕੀਤਾ ਕਿ ਇਸ ਦਿਨ ਤੋਂ ਸ਼ੁਰੂ ਹੋਣੀ ਹੈ। ਉਹਦਾ ਇਹ ਹੈ ਕਿ ਇਮੀਡੀਏਟਲੀ ਜਿੱਦਣ ਜੇ ਅੱਜ ਗੱਲ ਕੀਤੀ ਹੈ ਤੇ ਕੱਲ ਰਾਤ 12 ਵਜੇ ਤੋਂ ਬਾਅਦ ਉਹ ਜਿਹੜਾ ਉਹਦੇ ਉੱਤੇ ਅਸਰ ਸ਼ੁਰੂ ਹੋ ਗਿਆ। ਇਸ ਕਰਕੇ ਅਸਲ ਵਿੱਚ ਜੇ ਗੱਲ ਕਹੀਏ, ਅਮਰੀਕਾ ਦੀ ਜਿਹੜੀ ਗਵਰਨਮੈਂਟ ਹੈ, ਜਿਹੜੀ ਟਰੰਪ ਸਰਕਾਰ ਹੈਗੀ ਹੈ, ਉਹ ਕਿਤੇ ਨਾ ਕਿਤੇ ਇਮੀਗ੍ਰੈਂਟਸ ਨੂੰ ਕਿਸੇ ਵੀ ਹਾਲਤ ਵਿੱਚ ਅਮਰੀਕਾ 'ਚ ਆਉਣ ਤੋਂ ਰੋਕਣਾ ਚਾਹੁੰਦੀ ਹੈ। ਤੁਸੀਂ ਵੀਜ਼ੇ ਦੀ ਗੱਲ ਕਰਦੇ ਆ, ਆ ਜਿਹੜਾ ਜਾਰਜੀਆ ਦੇ ਵਿੱਚ ਹੈਪਨ ਹੋਇਆ, ਜਿਹੜਾ ਆਈਸ ਨੇ ਤਕਰੀਬਨ 475 ਬੰਦਾ ਫੜਿਆ, ਉਹ ਜਿਹੜੀ ਫੈਕਟਰੀ ਸੀ ਨਾ ਜਿਹੜੀ ਬਣਦੀ ਪਈ ਸੀ ਹੰਡਾਈ ਦੀ ਤੇ LG ਦੀ, ਜਿਹੜੇ ਉਹ ਕਾਮੇ ਕੰਮ ਕਰਦੇ ਸੀ ਨਾ, ਉਹ ਕਹਿ ਤਾਂ ਰਹੇ ਆ ਕਿ ਉਹ ਇਲੀਗਲ ਹੈ, ਪਰ ਉਹ ਵਰਕ ਵੀਜ਼ਾ ਹੀ ਲੈ ਕੇ ਆਏ ਹੋਏ ਸੀਗੇ। ਉਹ ਕੰਪਨੀ ਨੇ ਦਾਅਵਾ ਕੀਤਾ ਕਿ ਇਹ ਜਿਹੜੇ ਬੰਦੇ ਕੰਮ ਕਰ ਰਹੇ ਸੀਗੇ ਇਹਨਾਂ ਦੇ ਕੋਲ ਪ੍ਰੋਪਰ ਵੀਜ਼ਾ ਸੀਗਾ, ਇਹਨਾਂ ਕੋਲ ਕੰਮ ਕਰਦੇ ਡਾਕੂਮੈਂਟ ਸੀਗੇ। ਜਿਸ ਤਰ੍ਹਾਂ ਹੋਰ ਵੀ ਕੰਪਨੀਆਂ ਕਰਦੀਆਂ ਆ ਕਿ ਉਹ ਕੰਟਰੈਕਟ ਬੇਸ ਤੇ ਬਾਹਰੋਂ ਕੰਟਰੀਆਂ ਤੋਂ EMPLOYEE hire ਕਰਦੀਆਂ ਕਿਉਂਕਿ ਲੇਬਰ ਦੇ ਪੈਸੇ ਘੱਟ ਲੱਗਦੇ ਆ। ਸੋ ਇਹ ਵੀ ਇਦਾਂ ਹੀ ਕੰਮ ਕਰਨ ਆਏ ਸੀਗੇ, ਪਰ ਕਿਤੇ ਨਾ ਕਿਤੇ ਹੁਣ ਉਹ ਹਿੰਡ ਹੋ ਗਈ ਕਿ ਨਹੀਂ ਜੀ, ਹੁਣ ਤਾਂ ਅਸੀਂ ਅਰੈਸਟ ਕਰ ਲਏ, ਹੁਣ ਤਾਂ ਅਸੀਂ ਵਾਪਸ ਭੇਜਣੇ ਹੀ ਭੇਜਣੇ ਆ। ਜਦ ਕਿ ਸਾਊਥ ਕੋਰੀਆ ਦੇ ਜਿਹੜਾ ਪ੍ਰੈਜ਼ੀਡੈਂਟ ਹੈ, ਉਹਨੇ ਚਾਰਟਰ ਪਲੇਨ ਜਿਹੜਾ ਭੇਜਣ ਦੀ ਗੱਲ ਕਹੀ ਹੈ ਕਿ ਜਦੋਂ ਵੀ ਤੁਹਾਡਾ ਇਹ ਸਾਰੀ ਕਾਰਵਾਈ ਪੂਰੀ ਹੋ ਜਾਂਦੀ ਹੈ, ਅਸੀਂ ਆਪਣੇ ਵਸਿੰਦਿਆਂ ਨੂੰ, ਆਪਣੇ ਲੋਕਾਂ ਨੂੰ ਜਿਹੜਾ ਆ ਬੜੇ ਮਾਣ ਸਤਿਕਾਰ ਦੇ ਨਾਲ ਅਸੀਂ ਆਪਣੀ ਕੰਟਰੀ ਵਿੱਚ ਲੈ ਕੇ ਆਵਾਂਗੇ, ਕਿਉਂਕਿ ਉਹ ਕਿਸੇ ਵੀ ਹਾਲਤ ਵਿੱਚ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਨਹੀਂ ਗਏ ਸੀਗੇ। ਉਹ ਲੀਗਲੀ ਇੰਟਰ ਹੋਏ ਸੀਗੇ, ਵੀਜ਼ੇ ਲੈ ਕੇ ਗਏ ਸੀਗੇ, ਉਹ ਵਰਕ ਵੀਜ਼ੇ ਸੀਗੇ ਤੇ ਉਹ ਸਿਰਫ ਤੇ ਸਿਰਫ ਉਸੇ ਹੀ ਥਾਂ ਤੇ ਕੰਮ ਕਰ ਸਕਦੇ ਸੀ ਕੰਟਰੈਕਟ ਬੇਸ ਤੇ, ਚਾਹੇ ਉਹ 1 ਸਾਲ ਕੰਮ ਚੱਲਦਾ, ਚਾਹੇ 2 ਸਾਲ ਚੱਲਦਾ ਜਾਂ 3 ਸਾਲ ਚੱਲਦਾ, ਓਨਾ ਚਿਰ ਹੀ ਉਹਨਾਂ ਕਾਮਿਆਂ ਨੇ ਕੰਮ ਕਰਨਾ ਸੀਗਾ। ਪਰ ਹੁਣ ਆਈਸ ਨੇ ਐਡੀ ਵੱਡੀ ਰੇਡ ਕੀਤੀ ਹੋਵੇ, 475 ਬੰਦਾ ਫੜਿਆ ਹੋਵੇ ਤੇ ਜੇ ਹੁਣ ਉਹ ਛੱਡ ਦੇਣ ਤਾਂ ਫਿਰ ਤਾਂ ਬੜੀ ਵੱਡੀ ਨਮੋਸ਼ੀ ਵਾਲੀ ਗੱਲ ਹੈ। ਸੋ ਹੁਣ ਕਹਿਤਾ ਕਿ ਨਹੀਂ ਜੀ ਫੜ ਲਏ, ਫੜ ਲਏ, ਹੁਣ ਨਹੀਂ ਛੱਡਣੇ, ਹੁਣ ਫਿਰ ਉਹ ਵਾਪਸ ਭੇਜਣੇ ਹੀ ਪੈਣੇ ਆ। ਭਾਵੇਂ ਕਿ ਗੱਲਾਂ ਵਿੱਚ ਨਿਕਲ ਕੇ ਇਹ ਵੀ ਆ ਰਹੀਆਂ ਨੇ ਕਿ ਇਸ ਟਾਈਮ ਉਹ ਜਿਹੜਾ ਪ੍ਰੋਜੈਕਟ ਹੈ ਤਕਰੀਬਨ 1000 ਬਿਲੀਅਨ ਡਾਲਰ ਦਾ ਉਹ ਪ੍ਰੋਜੈਕਟ ਹੈ, ਬਹੁਤ ਵੱਡਾ ਪ੍ਰੋਜੈਕਟ ਹੈ, ਕਿਉਂਕਿ ਜਿਸ ਪ੍ਰੋਜੈਕਟ ਬਾਰੇ ਟਰੰਪ ਸਾਹਿਬ ਆਪਣੀ ਛਾਤੀ ਥਾਪੜ ਕੇ ਗੱਲ ਕਹਿ ਰਹੇ ਆ ਕਿ ਸਾਊਥ ਕੋਰੀਆ ਨੇ 1000 ਬਿਲੀਅਨ ਤੋਂ ਉੱਪਰ ਇੱਥੇ ਇਨਵੈਸਟਮੈਂਟ ਕਰਨਾ। ਜੇ ਇੰਨੀ ਵੱਡੀ ਇਨਵੈਸਟਮੈਂਟ ਕੋਈ ਕੰਟਰੀ ਕਰ ਰਹੀ ਹੈ ਤੇ ਉਹਦੇ ਜਿਹੜੇ ਕਾਮੇ ਹੈ ਉਹਨਾਂ ਨੂੰ ਤੁਸੀਂ ਫੜ ਕੇ ਤੇ ਵਾਪਸ ਭੇਜ ਰਹੇ ਆ ਤੇ ਕੋਈ ਨਾ ਕੋਈ ਗੱਲ ਤਾਂ ਰੁਕੇਗੀ।